ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਆਪਣੇ ਪਿੰਡ ਬਾਈ ਜੀਵਨ ਹੋਰਾਂ ਦੇ ਖੇਤ ਤੇ ਆਲੂਆਂ ਦੀ ਚੱਲ ਰਹੀ ਹੈ ਪਟਾਈ। ਪੂਰਾ ਖੁਸ਼ ਹੈ ਕਿਉਂਕਿ ਮਿਹਨਤ ਨੇ ਪੂਰਾ ਵਧੀਆ ਰੰਗ ਲਿਆਂਦਾ ਹੈਗਾ।
ਆ ਜਾ ਫਿਰ ਤੈਨੂੰ ਪਟਿਆਲਾ ਕੋਈ।
ਆਪਾਂ ਪੁੱਛ ਦਿਆਂਗੇ ਵੀ ਕਿਵੇਂ ਰਿਹਾ, ਕਿਵੇਂ ਜੀਵਨ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ,
ਇੱਥੇ ਆ ਜਾ ਸ਼ਾਮੇ ਜੀ। ਹੋਰ ਠੀਕ ਹੈ? ਵਧੀਆ
ਵਧੀਆ, ਕਿਰਪਾ ਬਾਬੇ ਨਾਨਕ ਦੀ। ਤੇ ਐਤਕੀ ਤਾਂ ਆਲੂ ਦਾ ਸਿਉਣਾ ਬਣ ਗਿਆ।
ਤੇ ਅੱਛਾ ਅੱਛਾ, ਤੇ ਕਿਵੇਂ ਜੇ ਸਾਰ ਨੇ ਆਲੂ ਦੇ?
ਹਾਂ, ਆਲੂ ਦੇ ਸਾਰ ਜੀ ਦੇਖੋ, ਆਲੂ ਚਲੇ ਜਾਣਾਗਾ ਤੀਜੇ ਮਹੀਨੇ ਦੇ ਆਖਰੀ ਚ 800 ਰੁਪਏ ਗੱਟਾ, ਪਰ ਆਪਾਂ ਸੇਠ ਨਾਲ ਜੈਸ ਨੂੰ ਹੋ ਗਈ 550 ਨੂੰ, ਤੇ ਬਾਰਦਾਨਾ ਉਹਦਾ ਬੀਜ ਆਪਾਂ ਰੱਖਾਂਗੇ, ਫਿਰ ਬੀਜ ਗਾਹਾਂ ਲਾਵਾਂਗੇ।
ਅੱਛਾ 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 ਅੱਛਾ
ਬੀਜ ਆਪਣਾ ਬਹੁਤ ਸੋਹਣਾ ਪੁਸ਼ਕਰ ਆਪਣਾ ਘਰ ਦਾ ਬੀਜ ਆ, ਪਿਛਲੇ 2-3 ਸਾਲ ਤੋਂ ਲਾ ਰਹੇ ਹਾਂਗੇ।
ਅੱਛਾ
ਤੇ ਇਹ ਆਪਣੇ ਕੋਲੇ ਬਾਈ 1.25 ਕਿੱਲਾ ਸੀਗਾ ਵੀ ਜੋ ਅੰਕੜੇ ਭਿੜ ਰਹੇ ਨੇ ਹੁਣ ਤੱਕ ਮੈਨੂੰ ਲੱਗਦਾ ਤਕਰੀਬਨ ਤੇ 2 ਲੱਖ ਦਾ ਆਲੂ ਵਿਕ ਜੂਗਾ ਬੀਜ ਰੱਖ ਕੇ 1.25 ਕਿੱਲੇ ਚੋਂ।
ਅੱਛਾ, ਹੂੰ, ਠੀਕ ਹੈ ਠੀਕ ਹੈ ਠੀਕ ਹੈ।
ਤੇ ਜੇ ਆਏ ਸਾਲ ਹੀ ਐਨਾ ਸੋਹਣਾ ਰੇਟ ਬਣੇ ਤੇ ਆਏ ਖੇਤਾਂ 'ਚ ਆਲੂ ਵਿਕੇ ਤਾਂ ਸਾਨੂੰ ਜ਼ਿਮੀਂਦਾਰਾਂ ਨੂੰ ਨੌਬਤ ਨਾ ਆਵੇ।
ਹਾਂ, ਅੱਛਾ
ਤੇ ਅਸੀਂ ਸਰਕਾਰਾਂ ਤੋਂ ਫਿਰ ਕੁਛ ਨਹੀਂ ਮੰਗਦੇ, ਸਾਨੂੰ ਲੋੜ ਹੀ ਨਹੀਂ, ਸਾਨੂੰ ਭਾਰੀ ਨਾ, ਸਾਨੂੰ ਲਿਮਟ ਮਾਫ ਦੀ ਲੋੜ, ਸਾਨੂੰ ਕਾਸੇ ਦੀ ਲੋੜ ਨਹੀਂ।
ਅੱਛਾ।
ਸਾਨੂੰ ਭਾਅ ਦੇਵੇ, ਜੀਰੀ ਦਾ ਭਾਅ 5000 ਦੇਵੇ, ਕਣਕ ਦਾ 3500 ਦੇਵੇ, ਆਲੂਆਂ ਦਾ 1000 ਰੁਪਈਆ ਦੇਵੇ।
ਤੇ ਗੋਭੀ ਦਾ ਕਿਵੇਂ ਰਿਹਾ?
ਹਾਂ, ਇਹ ਗੋਭੀ ਬਾਈ ਇਹਦੇ ਵਿੱਚ ਹੀ ਸੀ, ਇਹ 1.75 ਕਿੱਲੇ ਨੇ ਗੋਭੀ।
ਹੂੰ, ਅੱਛਾ,
ਆਪਾਂ ਕਾਪੀ ਦਿਖਾ ਸਕਦੇ ਹਾਂ, ਤੁਹਾਡੇ ਮੂਹਰੇ ਕਰ ਦਾਂਗੇ।
ਹਾਂ,
1,40,000 ਦੀ ਗੋਭੀ ਵੇਚਤੀ ਆਪਾਂ ਇਹ ਚੋਂ, ਤੇ 2 ਲੱਖ ਦੇ ਹੋ ਜਾਣਗੇ ਆਪਣੇ ਆਲੂ, 20 ਰੱਖ ਲਾਂਗੇ।
ਅੱਛਾ
ਤੇ ਮੰਨ ਕੇ ਚੱਲ ਵੀ ਇਹ 1.75 ਕਿੱਲਿਆਂ ਚੋਂ ਆਪਾਂ ਨੂੰ 3,40,000 ਰੁਪਈਆ ਵੱਟ ਜੂਗਾ।
ਅੱਛਾ, ਵੀ ਰੱਖ। ਹਾਂ, ਫਿਰ ਤਾਂ ਵਧੀਆ, ਖੁਸ਼, ਮਿਹਨਤ ਰੰਗ ਲਈ ਐਤਕੀ ਤਾਂ।
ਐਤਕੀ ਤਾਂ ਭੈਣ ਚੋਦਾ ਐਂ ਜੀ ਕਰਦਾ ਬਾਈ ਕੱਪੜੇ ਕੱਢ ਕੇ ਪਿੰਡ ਉੱਤੋਂ ਦੀ ਗੇੜਾ ਮਾਰ ਕੇ ਆਵਾਂ ਵੀ ਇੰਨਾ ਚਾਅ ਆ ਵੀ ਭੈਣ ਚੋਦਾ ਜੇ ਐਂ ਰੇਟ ਆਵੇ ਸਾਨੂੰ ਦੇਵੇ ਸਰਕਾਰਾਂ, ਸਾਨੂੰ ਲੋੜ ਹੀ ਨਹੀਂ, ਸਾਨੂੰ ਨਹੀਂ ਹੱਥ ਅੱਡਣ ਦੀ ਲੋੜ।
ਹਾਂ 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 ਹਾਂ,
ਇਹ ਹੱਥੋਂ ਤੋਂ ਅੜਦੇ ਨੇ। ਹੁਣ ਪਿਛਲੇ ਸਾਲ ਬਾਈ ਅਸੀਂ ਕੋਲੋਂ ਪੈਸੇ ਭੁਗਤੇ ਨੇ ਆਲੂਆਂ ਦੇ, ਨਾਲੇ ਤਾਂ ਅਸੀਂ ਸਟੋਰ ਲਾ ਕੇ ਪਿੰਡਾਂ 'ਚ ਵੇਚੇ ਮੈਂ, ਫੇਰ ਵੀ 20,000 ਰੁਪਈਆ ਬਾਈ ਕੋਲੋਂ ਭੁਗਤਿਆ ਆਲੂਆਂ ਦਾ।
ਅੱਛਾ, ਹਾਂ, ਚਲੋ ਠੀਕ ਹੈ, ਵਧੀਆ, ਖੁਸ਼ ਹੈ ਭਾਈ ਜੀਵਨ।
ਠੀਕ ਆ ਜੀ। ਐਤਕੀ ਤਾਂ ਜੀ ਨੱਚਣ ਨੂੰ ਜੀ ਕਰਦਾ ਵੀ ਛਾਲ ਮਾਰ ਕੋਠੇ ਤੋਂ।
ਮਿਹਨਤ, ਹਾਂ, ਮਿਹਨਤ ਮਿਹਨਤ ਨੂੰ ਫਲ ਤਾਂ ਮਿਲਦਾ ਕਦੇ ਕਦਾਈ ਹੋਇਆ, ਪਰ ਐਤਕੀ ਕਿਸਾਨ ਜੀ ਬਹੁਤ ਖੁਸ਼ ਨੇਗੇ।
ਇੱਕ ਟਰਾਲੀ ਭਰਤੀ, ਇੱਕ ਭਰਨ ਲੱਗ ਰਹੇ ਹੈਗੇ। ਗਾਹਾਂ ਨੂੰ ਬਾਈ ਫਿਰ ਡੇਗਣ ਵਾਲਾ ਕੰਮ ਹੋ ਜੂ ਗਾਹਾਂ ਨੂੰ ਪੱਕਾ।
ਅੱਛਾ,
ਹੁਣ ਤਾਂ ਬੀਜ ਤਾਂ ਹੁਣੀ ਮੰਗੀ ਜਾਂਦੇ ਨੇ, ਸਾਡੇ ਕੋਲੇ ਬੀਜ ਹੈ ਨਹੀਂ, ਕਹਿੰਦੇ ਕੋਈ ਕਹਿੰਦਾ 15 ਦੇ ਦੋ, ਕੋਈ 20 ਦੇ ਦੋ।
ਹਾਂ ਹਾਂ, ਅੱਛਾ,
ਜ਼ਿਮੀਂਦਾਰਾਂ ਨੂੰ ਆਏ ਨਹੀਂ ਵੀ ਕਿੱਲਾ ਕਿੱਲਾ ਅੱਧਾ ਅੱਧਾ ਕਿੱਲਾ ਲਾਈਏ।
ਹਾਂ
ਮੈਂ ਤੇਰੇ ਕੋਲੇ ਐਤਕੀ 1.5 ਕਿੱਲਾ, ਗਾਹਾਂ ਨੂੰ ਭੈਣ ਚੋਦ ਆ ਕੇ 6 ਕਿੱਲੇ ਲਾਉਂਗਾ ਬਾਈ, ਉਹ ਫਿਰ ਨਹਿਰ 'ਚ ਡੇਗਣੇ ਪੈਣਗੇ।
ਹਾਂ, ਠੀਕ, ਹਾਂ, ਚਲੋ ਚੰਗਾ।
ਠੀਕ ਆ ਜੀ।
ਹੋਰ।